ਲਓ ਜੀ, ਆਪਾਂ ਪਹੁੰਚ ਗਏ ਅੱਜ mantova। ਇਹ ਆ ਸਾਡਾ ਭਾਈ ਜ਼ਿਲ੍ਹਾ ਪੈਂਦਾ ਉਰੇ। ਹਰਲੀਨ ਦੇ ਪੇਪਰ ਲੈਣ ਆਏ ਜੀ ਆਪਾਂ ਇੱਥੇ। ਪਤਾ ਕਰਨਾ, 2 ਸਾਲ ਹੋ ਗਏ ਜਮ੍ਹਾਂ ਹੋਏ ਨੂੰ soggiorno ਨੂੰ। ਤੇ ਕੈਨੇਡਾ ਅਮਰੀਕਾ 'ਚ ਗ੍ਰੀਨ ਕਾਰਡ ਕਹਿ ਦਿੰਦੇ ਆ, ਉਰੇ Italy 'ਚ soggiorno ਕਹਿ ਦਿੰਦੇ ਆ। ਪੇਪਰ ਜਮ੍ਹਾਂ ਹੋਏ ਨੂੰ ਹੋ ਗਏ ਜੀ ਆਪਣੇ 2 ਸਾਲ ਤੇ ਸਾਲ ਹੋ ਗਏ ਫਿੰਗਰ ਹੋਇਆ ਨੂੰ। ਤੇ ਪਤਾ ਨਹੀਂ ਕਾਹਤੋਂ ਇੰਨੀ ਲੇਟ ਦਿੰਦੇ ਆ ਇਹ ਪੇਪਰ। ਇਕੱਲੇ ਆਹੀ ਨਹੀਂ, mantova ਨਹੀਂ, ਸਾਰੇ ਪਾਸੇ ਆਹ ਕੁਛ ਚੱਲ ਰਿਹਾ ਉਰੇ Italy 'ਚ। ਪਤਾ ਨਹੀਂ ਤਾਂ ਆਪਣੇ ਲੋਕ ਹੀ ਬਹੁਤ ਆ ਗਏ। ਅੱਗੇ ਇਹ 2 ਕੁ ਮਹੀਨੇ 'ਚ ਸਭ ਕੁਝ ਕਰ ਦਿੰਦੇ ਤੇ, ਵਿੱਚੇ ਪੇਪਰ, ਵਿੱਚੇ soggiorno ਦੇ ਦਿੰਦੇ। ਫਿੰਗਰਾਂ ਦੇ ਬਾਅਦ, ਮਹੀਨੇ ਬਾਅਦ ਫਿੰਗਰ ਆ ਜਾਂਦੇ ਤੇ, ਤੇ ਮਹੀਨੇ ਕੁ ਬਾਅਦ ਇਹ ਦੇ ਦਿੰਦੇ ਤੇ soggiorno। ਤੇ ਹੁਣ ਤਾਂ ਸਾਲ ਬਾਅਦ ਫਿੰਗਰ ਆਉਂਦੇ ਨੇ ਤੇ ਸਾਲ ਬਾਅਦ ਦਿੰਦੇ ਨੇ soggiorno। ਇਹ ਵੀ ਇੱਥੇ ਤਾਂ ਅੱਜ ਮਾਰਕੀਟ ਲੱਗੀ ਹੋਈ ਆ ਖੁੱਲ੍ਹੇ 'ਚ, ਓਪਨ ਮਾਰਕੀਟ ਚੱਲ ਰਹੀ ਹੈ ਇੱਥੇ, ਦੁਕਾਨਾਂ ਲੱਗੀਆਂ ਹੋਈਆਂ। ਘੁੱਗੀ ਨਹੀਂ ਹੈ ਪੁੱਤ, ਉਹ ਕਬੂਤਰ ਆ। ਘੁੱਗੀ ਨਹੀਂ ਹੈ। ਇਹ ਹੈ ਜੀ ਇਹਨਾਂ ਦੀ ਇਤਿਹਾਸਕ ਜਗ੍ਹਾ, ਕੋਈ ਕਿਲ੍ਹਾ ਇਹਨਾਂ ਦਾ ਉਰੇ ਇਤਿਹਾਸਕ ਇਹ ਪੁਰਾਣਾ। ਤੇ ਉਰੇ ਸਕੂਲ ਦੇ ਜਵਾਕ ਆਉਂਦੇ ਨੇ ਘੁੰਮਣ ਵਾਸਤੇ ਬਹੁਤ ਵਾਰ, ਜਦੋਂ ਵੀ ਉਰੇ ਆਈਦਾ, ਆਏ ਹੁੰਦੇ ਨੇ ਜਵਾਕ ਤਾਂ। ਇਹ ਖੜ੍ਹੀ ਆ ਭਾਈ ਪੁਲਿਸ ਵਾਲਿਆਂ ਦੀ ਗੱਡੀ। ਤੇ ਇੱਧਰ ਮਾਰਕੀਟ ਲੱਗੀ ਹੋਈ ਆ ਖੁੱਲ੍ਹੇ 'ਚ ਅੱਜ। ਤੇ ਇੱਧਰ ਆ ਜੀ chiesa Mantova ਦਾ, ਚਰਚ ਇਹਨਾਂ ਦੀ। ਬਹੁਤ ਪੁਰਾਣਾ ਬਣਿਆ ਵਾ ਨੀ ਆਹ ਕਿਲ੍ਹਾ ਆ। ਆਹ ਦੇ ਮੈਂ ਥੰਮਲੇ ਕੰਧਾਂ ਕਹੀਆਂ ਇਹਨਾਂ ਦੀ। ਇਹ ਦੇਖੋ ਵੀ ਇਹ ਆਪਣੇ ਇਤਿਹਾਸ ਨਾਲ ਛੇੜਖਾਨੀ ਨਹੀਂ ਬਿਲਕੁਲ ਇਹ ਕਰਦੇ। ਆਪਣੇ ਤਾਂ ਢਾਹ ਢਾਹ ਕੇ ਨਵੇਂ ਪੱਥਰ ਮਾਰਬਲ ਲਾਈ ਜਾਂਦੇ ਨੇ। ਇਹਨਾਂ ਦਾ ਦੇਖ ਲਓ, ਪਤਾ ਨਹੀਂ ਕਿੰਨੇ ਕੁ ਸਾਲ ਪੁਰਾਣਾ ਹੋਣਾ, ਉੱਥੇ ਲੱਗਿਆ ਹੋਇਆ ਬੋਰਡ ਤੇ, ਦੇਖ ਕੇ ਜਾਂਦੇ ਆ ਜਾਂਦੇ ਹੋਏ। ਤੇ ਆ ਉਵੇਂ ਇੱਟਾਂ ਹੇਠਾਂ ਫਰਸ਼ ਤੇ ਉਵੇਂ ਕੰਧਾਂ ਥੰਮਲੇ ਦੇਖ ਲਓ ਕਿੱਡੇ ਕਿੱਡੇ ਖੜ੍ਹੇ ਨੇ ਮੋਟੇ ਇਹਨਾਂ ਦੇ। ਆਹ ਲਓ ਜੀ, ਪਹੁੰਚ ਗਏ ਆਪਾਂ ਕਸਤੂਰੇ। ਤੇ ਹੁਣ ਦੇਖਦੇ ਹਾਂ ਅੰਦਰ ਜਾ ਕੇ ਕਿੰਨੀ ਕੁ ਭੀੜ ਆ ਉਰੇ। ਵੈਸੇ ਆਪਾਂ ਅੰਦਰ ਮੈਂ ਕਿਹਾ ਵੀਡੀਓ ਤਾਂ ਨਹੀਂ ਬਣਾ ਸਕਦੇ। ਆਹ ਬੰਦੇ ਸਾਰੇ ਆਪਣੇ ਇੰਡੀਅਨ ਫਿਰਦੇ ਨੇ ਬਾਹਰ। ਨੰਬਰ ਲੈਣਾ ਪਊ ਗੁਰਪ੍ਰੀਤ ਉਰੇ? ਘੁੱਗੀ ਪੁੱਤ, ਇਹ ਥੋੜ੍ਹੀ ਆ ਘੁੱਗੀ, ਇਹ ਤਾਂ ਕਬੂਤਰ ਆ। ਘੁੱਗੀ ਇਹਨਾਂ ਦੀ ਭੈਣ ਕਬੂਤਰਾਂ ਦੀ, ਘੁੱਗੀ। ਉਹਨੂੰ ਕਹਿੰਦੇ ਘੁੱਗੀ। ਕਬੂਤਰ ਦੇਖ ਤਾਂ ਜਾ ਕੇ ਕੋਲ ਨੂੰ ਉੱਡਦਾ, ਆਓ ਆਓ ਕਰ ਉਹਨੂੰ। ਨਾ ਆਏ ਨਹੀਂ, ਡਰਾਈਦਾ ਨਹੀਂ ਹੈ। ਆਓ ਆਓ ਕਰ ਗਿਆ, ਆਓ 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 ਆਓ।
ਡਰਦੀ ਕਾਹਤੇ ਆ ਹੁਣ? ਇਹ ਆਪਣੇ ਪਿੰਡ ਵੀ ਲੱਗੀ ਹੋਈ ਜੀ, ਇਹਨਾਂ ਦਾ ਇਹ ਦਿਨ ਹੁੰਦਾ ਇੱਕ ਹਰੇਕ ਸ਼ਹਿਰ 'ਚ। ਮੋਤੀ ਗਹਿਰੀ ਆ ਆਪਣੇ ਕੋਲ ਪੈਂਦਾ, ਉੱਥੇ ਸ਼ੁੱਕਰਵਾਰ ਨੂੰ ਲੱਗਦੀ ਆ ਖੁੱਲ੍ਹੇ 'ਚ ਮਾਰਕੀਟ, ਅਤੇ ਆਪਣੇ ਪਿੰਡ ਵੀਰਵਾਰ ਨੂੰ ਲੱਗਦੀ ਆ। ਅਤੇ ਆਪਣੇ ਪਿੰਡ ਵੀ ਲੱਗੀ ਹੋਈ ਆ ਅੱਜ, ਅਤੇ ਉਰੇ ਵੀ ਲੱਗੀ ਹੋਈ ਜੀ ਮਾਰਕੀਟ ਇਹ ਖੁੱਲ੍ਹੇ 'ਚ, ਓਪਨ 'ਚ। ਹਫ਼ਤੇ 'ਚ ਇੱਕ ਦਿਨ ਲੱਗਦੀ ਹੈ ਜੀ। ਦਵਾ ਦਿੰਦਾ, ਆ ਜਾ ਚੱਲ। ਇਹਨੇ ਪਤਾਤੀਨੇ ਲੈਣੇ ਆ। ਇਹ ਭਾਈ ਆਪਣੇ ਇੰਡੀਅਨਾਂ ਨੇ ਲਾਈ ਹੋਈ, ਮੈਂ ਕਹਿੰਦਾ ਨਹੀਂ, ਸਬਜ਼ੀ ਦੀ ਦੁਕਾਨ। ਲੈ ਵੀ ਭਾਰੀ ਭਾਰੀ ਸੇਲ, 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 ਸੇਲ ਵਾਲਾ ਹੀ ਕੰਮ ਆ ਜੀ ਉਰੇ ਆਹ ਜਿਹੜੀਆਂ ਲੱਗੀ ਹੋਈਆਂ ਨੇ। ਤੇ ਆਹ ਦੇਖ ਲਓ, 2-2 ਰੁਪਏ ਨੂੰ ਆਹ ਕਿੱਟਾਂ ਜਿਹੀਆਂ ਮਿਲਦੀਆਂ ਨੇ। ਇਹ ਮਾਰਕੀਟਾਂ 'ਚ ਇਹ 15, 20-20 ਰੁਪਏ ਤੇ ਘੱਟ ਨਹੀਂ ਮਿਲਦੀ ਹੈ।
ਆਹ ਦੇਖ ਲਓ, ਆਪਾਂ ਮੰਮੀ ਨੂੰ 15 ਰੁਪਏ ਲੈ ਕੇ ਗਏ ਤੇ।
ਦੇਖ ਲਾ, ਉਰੇ 2-2 ਰੁਪਏ ਨੂੰ ਲੱਗੀਆਂ ਹੋਈਆਂ। ਆਹ ਪਰਸ ਦੇਖ ਲਓ ਵੀ, ਜਿਹੜਾ ਮਰਜ਼ੀ ਚੱਕੋ, 10 ਰੁਪਏ। ਲੈਣੀ ਆ? ਲੈ ਵੀ ਅੱਜ ਤਾਂ ਉਰੇ ਗਾਣੇ 2-2 ਰੁਪਏ ਨੂੰ ਮੇਲਾ ਲੁੱਟ ਲੈਣਾ ਆਪਾਂ ਨੇ। ਆਪਾਂ ਨੇ ਲੁੱਟ ਲੈਣੇ ਆ ਇਹ ਹਰਲੀਨ ਨਹੀਂ। ਹਾਂ। ਆਹ ਜਿਹੜੀ ਹੁਣ ਹੱਥ 'ਚ ਆ ਗਈ ਪਸੰਦ ਇਹ? ਬਸ ਖਰੀਦ ਲਈ ਜੀ, 2 ਰੁਪਏ ਨੂੰ ਖਰੀਦ ਲਈ। ਚੱਕੋ, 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 2-2 ਰੁਪਏ ਨੂੰ। ਆਹ ਦੇਖ ਲੈ ਟੇਚੀ ਦੇ 100-100, 80-80 ਰੁਪਏ ਨੂੰ ਲੱਗੇ ਵੇ ਹੁੰਦੇ ਆ। ਆਹ 40 ਰੁਪਏ ਨੂੰ ਲੱਗਿਆ ਹੋਇਆ। ਲਓ ਜੀ, 1-1 ਰੁਪਏ, 50-50 ਪੈਸੇ, 5-5 ਰੁਪਏ, ਆਹੀ ਰੇਟ ਦਿਖ ਰਿਹਾ ਸਾਰੇ ਪਾਸੇ। ਹੁਣ ਇਹ ਵੀ 2 ਰੁਪਏ 'ਚ ਇਹਨਾਂ ਨੇ ਵੀ ਬਚਾ ਲੈਣੇ ਆ। ਜਿਹੜੇ ਮਾਰਕੀਟ ਵਾਲੇ 20-20, 25-25 ਨੂੰ ਵੇਚਦੇ ਆ, ਉਹਨਾਂ ਨੇ ਪਰ ਦੇਖ ਲਓ ਕਿੰਨਾ ਮਾਰਜਨ ਰੱਖਿਆ ਹੋਇਆ ਮਗਰ। ਕਿੰਨੇ ਦਾ ਏ? ਕਿੰਨੇ ਲਿਖਿਆ ਆ? ਇੰਨਾ ਲਿਖਿਆ ਵਾ। ਜਿਹੜੀ ਪਸੰਦ ਆਈ ਲੈ ਲਾ। ਹਰਲੀਨ, ਪੈਸੇ ਨਾ ਕੱਢ ਲਈਂ ਤੂੰ ਵਿੱਚ ਤੇ। ਹੈਗੇ ਆ ਵਿੱਚ ਪੈਸੇ? ਨਹੀਂ, ਮੈਂ ਇਹਨਾਂ ਕੱਢ ਨਾ ਵਿੱਚ, ਰਹਿਣ ਦੇ। ਹੈਗੇ ਖੁੱਲ੍ਹੇ? ਕਿੰਨੇ ਦੀ? 2 ਰੁਪਏ ਦੀ ਦਿੱਤੀ ਹੈ ਨਾ? ਦੇਖ ਲਾ, ਕਮਾਲ ਆ, ਇਹਨਾਂ ਨੇ ਵੀ ਦੇਖ ਲਿਆ, ਇਹਦੇ ਵੀ 2 ਰੁਪਏ ਦੇ ਵਿੱਚ ਚੱਲਣੇ ਆ, ਹੈ। ਹੋਰ ਉੱਥੇ ਬਾਹਰ 15-15, 20-20 ਰੁਪਏ ਨੂੰ। ਇਹਨੇ ਭਾਈ ਲੈਣੀਆਂ ਆਲੂ ਵਾਲੀਆਂ ਫਰਾਈਆਂ ਹੀ ਆ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਕਹਿੰਦੇ ਇੱਥੇ ਪਤਾਤੀਨੇ।
ਆਹ ਵੀ ਲੱਗੀਆਂ ਮੈਂ ਦੇਖਿਆ।
ਆਲੂ ਨੂੰ ਕਹਿੰਦੇ ਆ ਪਤਾਤਾ।
ਹਾਂ, ਆ ਵੀ ਲੱਗਿਆ ਵਾ ਸਮਾਨ, ਆ ਕਿਆ ਚੀਜ਼ ਆ?
ਚੱਲ। ਆਹ ਸਮਾਨ
ਕਰਨੇ ਵੀ ਲੈਣਾ।
ਸਾਰਾ ਹੀ ਮਿਕਸ ਜਿਹਾ ਲੱਗਿਆ ਹੋਇਆ, ਚਮਚੇ ਚੁਮਚੇ ਵਿੱਚੇ ਸਭ ਕੁਛ।
ਮੰਮਾ ਉਧਰ ਹੋਇਆ।
ਆਹ ਲਓ ਜੀ, ਆਹ ਢੇਰ ਵਿੱਚ ਤੇ ਚੀਜ਼ਾਂ ਲੱਭ ਲਓ ਜਿਹੜੀ ਲੱਭਦੀ ਆਪਣੀ ਦੇਖਣੀ, ਜਿਹੜੀ ਤੁਹਾਡੇ ਵਰਤੋਂ 'ਚ ਆਉਣ ਵਾਲੀ ਆ, ਤੁਹਾਨੂੰ ਜ਼ਰੂਰੀ ਆ, ਤਾਂ 1 ਰੁਪਏ ਰੇਟ ਇਹਦਾ।
ਆ ਬੋਤਲ ਪੈਸੇ ਹੋਣੇ ਵਾਲੇ ਆਖੋ।
ਹਾਂ, ਆਹ ਬਟਨ ਬੁਟਨ ਸਾਰੇ 1 ਰੁਪਏ ਦੇ ਆ। ਜਿਵੇਂ ਆਹ ਡੱਬੇ ਹੋ ਗਏ 4, ਆਹ ਵੀ ਰੁਪਏ ਨੂੰ ਆ, 1 ਯੂਰੋ ਨੂੰ।
ਆ ਦੇਖੀ, ਉਹ ਕਿੰਨੀ ਵਧੀਆ ਚੀਜ਼ ਆ ਹੈ, ਜੇ ਕੁਛ ਕੱਦੂਕਸ ਕਰਨਾ ਤਾਂ ਵਿੱਚ ਇਹਦੇ ਵਿੱਚ।
ਕੈਂਚੀਆਂ ਪਈਆਂ, ਚਾਕੂ ਪਏ ਨੇ ਵਿੱਚ, ਹੋਰ ਵੀ ਬਹੁਤ ਤਰ੍ਹਾਂ ਦਾ ਸਮਾਨ ਪਿਆ।
ਦੇਖ, ਬੋਲਦਾ ਨੀ।
ਹਾਂ।
ਆ ਵੀ ਕਿੰਨੀ ਵਧੀਆ ਚੀਜ਼ ਆ।
ਹਾਂ, ਡੱਬੇ ਦੇ ਉੱਪਰ ਕੱਦੂ ਕਾ।
ਉਹ ਵਿੱਚ ਇਹਦੇ ਵਿੱਚ ਪੈ ਜਾਣਾ।
ਠੀਕ ਆ, ਇਹਦਾ ਵੀ ਰੇਟ 1 ਰੁਪਏ ਜੀ, ਉਹ ਲੱਗਿਆ ਹੋਇਆ ਰੇਟ। ਆਹ ਦੇਖੋ ਭਾਂਡੇ ਧੋਣ ਵਾਲੀਆਂ ਜਾਲੀਆਂ ਜੀਆਂ, ਆਹ ਵੀ 1 ਰੁਪਏ ਨੂੰ।
ਆ ਇੱਕ ਕਿਆ ਲੱਭਿਆ ਤੱਕੜਾ।
ਟੱਕ ਵਾਲਾ ਹੋਰ ਤੈਨੂੰ ਲੱਭ ਗਿਆ ਟੱਕ ਵਾਲਾ।
ਡਾਕਾ।
ਆਹ ਕੱਦੂ ਆ, ਆਹ ਵੀ ਕੱਦੂ ਆ, ਬੜਾ ਸੋਹਣਾ ਐਪਲ ਜਿਹਦਾ ਆਹ ਸੇਬ ਦਾ ਉਹ ਬਣਾਇਆ ਵਾ ਡਿਜ਼ਾਈਨ ਜਿਹਾ, ਆਹ ਵੀ ਰੁਪਏ ਨੂੰ ਹੈ, ਇੱਥੇ ਤੇ ਚੱਕਿਆ।
ਹਟੀ ਨਹੀਂ, ਮੈਂ ਹੋਰ ਦੇਖੀ ਕਿਆ ਹੈ।
ਲਓ ਜੀ, ਇੱਧਰ ਆਹ ਲੱਗੀ ਹੋਏ ਨੇ ਆਪਣੀਆਂ ਸਪੂਨੀਆਂ ਸਪਾਨੀਆਂ ਜਿਹੇ, ਕੱਪੜੇ ਕੁੱਪੜੇ ਜੇ, ਕੈਲੰਡਰ ਵਗੈਰਾ, ਹੋਰ ਆਈਟਮਾਂ, ਤੇ ਇਹ ਵੀ ਰੁਪਏ ਨੂੰ। ਤੇ ਉਹ ਡੱਬੇ ਦਿਖਦੇ ਨੇ 2 ਰੁਪਏ, ਉਹ ਵੀ ਰੁਪਏ ਨੂੰ। ਜਿੰਨਾ ਵੀ ਸਮਾਨ ਆ ਬਾਈ ਕੋਲ ਸਾਰਾ ਰੁਪਏ ਰੁਪਏ ਨੂੰ ਲਾਇਆ ਹੋਇਆ ਬਾਈ ਨੇ।
ਚਿਰ ਗਿਆ।
ਨਹੀਂ।
ਚਿਰ ਗਿਆ ਤਾਂ।
ਇੱਧਰ ਉਹ ਉੱਥੇ ਤੋਂ ਲੈ ਕੇ ਆਹ ਸਾਰੀ ਬਾਈ ਦੀ ਇਹਦੀ ਦੁਕਾਨ ਆ, ਆਹ ਗੱਡੀ ਵਾਲੇ ਦੀ ਸਭ ਤੋਂ ਬੜੀ ਦੁਕਾਨ ਇਹਦੀ ਉਹ ਬਾਈ ਦੀ ਹੈ ਲੱਗੀ ਹੋਈ, ਤੇ ਸਾਰਾ ਸਮਾਨ ਬਾਈ ਨੇ ਰੁਪਈਏ ਰੁਪਈਏ ਨੂੰ ਲਾਇਆ ਹੋਇਆ।
ਰੱਖੋ।
ਇਹ ਮੈਂ ਕਿਹਾ ਪਾਕਿਸਤਾਨੀ ਬਾਈ ਜਾਨ ਲੱਗਦਾ ਮੈਨੂੰ ਆਪਣਾ, ਪਾਕਿਸਤਾਨ ਦਾ ਬਾਈ ਇਹ।
ਉੱਥੇ ਵੈਸੇ ਦੇ ਉੱਪਰ।
ਆਹ ਬਾਲਟੀ ਪੋਚੇ ਵਾਲੀ ਘੱਟੋ ਘੱਟ 10-15 ਰੁਪਏ ਦੀ ਆਉਂਦੀ ਆ ਬਾਹਰ, ਤੇ ਉਰੇ ਲਾਈ ਹੋਈ ਬਾਈ ਨੇ 2 ਰੁਪਏ 99, 3 ਰੁਪਏ ਨੂੰ। ਤੇ ਦੇਖੋ ਵੀ ਬਾਈ ਨੇ 3 ਰੁਪਏ 'ਚ ਵੀ ਬਚਾ ਲੈਣੇ ਆ, ਤੇ ਬਾਹਰ ਆਉਂਦੀ ਹੈ ਘੱਟ ਤੇ ਘੱਟ 10 ਜਾਂ 15 ਯੂਰੋ ਦੀ।
ਉਹ
8 ਰੁਪਏ ਨੂੰ ਇੱਧਰ ਵਾਲੇ, 8 ਨੂੰ ਆਹ, 15 ਦੀਆਂ 2 ਤੇ 8 ਦਾ 1, ਤੇ ਆਹ 3-3 ਰੁਪਏ ਨੂੰ ਹੈਂ, ਜਿਹੜੇ ਖੇਲਣ ਵਾਲੇ ਪਾਉਂਦੇ ਆ ਕੱਪੜੇ ਜੇ।
ਪਤਾ ਤੀਨੇ ਖਾਣੇ ਆ।
ਦਵਾਨਾ ਪੁੱਤ।
ਆਹ ਹੈੱਡਫੋਨ ਵੀ ਲਾਏ ਹੋਏ ਬਾਈ ਨੇ 3-3 ਰੁਪਏ ਨੂੰ।
ਉਹ ਵੀ ਤਿੰਨ ਤਿੰਨ।
ਇਹ ਚੱਲਣੀ ਮੈਂ ਕਹਿੰਦਾ ਫਿਰ 3 ਦਿਨ ਆ ਗੁਰਪ੍ਰੀਤ। ਆਹ ਬਲੂਟੁੱਥ ਵੀ 3 ਰੁਪਏ ਨੂੰ ਆ।
ਆਹ ਸਪੀਕਰ ਵੀ 3 ਰੁਪਏ ਨੂੰ, ਬਲੂਟੂਥ ਵਾਲਾ, ਕਮਾਲ ਆ। ਆਹ ਰੇਟ ਆ ਜੀ ਇਹਦਾ 3 ਰੁਪਏ। ਤੇ ਜਿਹੜੀ ਭੀੜ ਦਿਖਦੀ ਜੀ ਆਪਣੇ ਬਾਹਰ ਵਾਲੇ ਜਿਹੜੇ ਬੰਦੇ ਨੇ, ਇੰਡੀਆ ਦੇ, ਪਾਕਿਸਤਾਨ ਦੇ ਜਾਂ ਬੰਗਲਾਦੇਸ਼ੀ, ਇਹਨਾਂ ਨੇ ਸਮਾਨ ਇੰਨਾ ਰੇਟ ਸੀ ਲਗਾਇਆ ਹੋਇਆ, ਜਾਣੀ ਡਾਊਨ ਕਰਕੇ ਰੇਟ ਘਟਾ ਕੇ, ਉਹਨਾਂ ਕੋਲੇ ਭੀੜ ਆ ਜ਼ਿਆਦਾ। ਤੇ ਜਿਹੜੇ ਆਪਣੇ ਇਟਾਲੀਅਨ ਆ ਤੇ ਇਹਨਾਂ ਨੇ ਕੱਪੜੇ ਕੁੱਪੜੇ ਉਵੇਂ ਲਾਏ ਹੋਏ ਨੇ ਤੇ ਇਹਨਾਂ ਕੋਲ ਵਿਚਾਰਿਆਂ ਕੋਲ ਕੌਵੇਂ ਪੈਂਦੇ ਆ। ਇਹ ਹੋਣੀ ਹੈ ਜੀ 2.5-3 ਵਿੱਘੇ ਜਗ੍ਹਾ 'ਚ ਨੂੰ ਲੱਗੀ ਹੋਈ ਹੈ ਦੁਕਾਨ, ਆਹ ਮਾਰਕੀਟ। ਤੇ ਆਹ ਦੇਖੋ, ਆਹ ਵੀ ਆਪਣੇ ਬਾਹਰ ਦੇ ਬੰਦੇ ਦੀ, ਆਪਣੇ ਮਤਲਬ ਕਿ Italy ਦਾ ਨਹੀਂ ਹੈ ਬੰਦਾ, ਬਾਹਰ ਦਾ ਇਹ ਵੀ ਬੰਦਾ, ਪਰਦੇਸੀ ਨੇ ਲਾਈ ਹੋਈ ਆ। ਤੇ ਉਰੇ ਜਿੱਥੇ ਜਿਹੜੀ ਜਿਹੜੀ ਪਰਦੇਸੀ ਦੀ ਦੁਕਾਨ ਆ ਉਹਦੇ ਤੇ ਮਿਲਣਗੇ ਬੰਦੇ ਦੇਖਣ ਨੂੰ। ਤੇ ਜਿਹੜੀ ਇਹਨਾਂ ਨੇ ਲਾਈ ਹੋਈ ਆ ਇਟਾਲੀਅਨਾਂ ਨੇ, ਤੇ ਉੱਥੇ ਥੋੜ੍ਹੇ ਜਿਹੇ ਬੰਦੇ ਘੱਟ ਨੇ, ਅੱਵਲ ਕਈਆਂ ਦੇ ਤਾਂ ਕੋਈ ਜਮ੍ਹਾਂ ਹੀ ਨਹੀਂ ਹੈ ਦਿਖਦੇ। ਤੇ ਉਹਨਾਂ ਦੀ ਕੁਆਲਿਟੀ ਵਧੀਆ ਕੱਪੜੇ ਦੀ ਤੇ ਉਹਨਾਂ ਦਾ ਰੇਟ ਵੀ ਜ਼ਿਆਦਾ, ਉਹਦੇ ਕਰਕੇ ਬੰਦਾ ਘੱਟ ਜਾਂਦਾ, ਕੁਆਲਿਟੀ ਨਹੀਂ ਦੇਖਦਾ ਅਗਲਾ, ਰੇਟ ਦੇਖਦਾ। ਤੇ ਆਪਣੇ ਬੰਦਿਆਂ ਨੇ ਜਿਹੜੇ ਪਰਦੇਸੀ ਆ, ਰੇਟ ਰੂਟ 2-2, 3-3 ਰੁਪਏ ਨੂੰ ਚੀਜ਼ਾਂ ਲਾਈਆਂ ਹੋਈਆਂ ਤੇ ਬੰਦਾ 2-3 ਰੁਪਏ ਪਰ ਨੂੰ ਜ਼ਿਆਦਾ ਭੱਜਦਾ, ਕੁਆਲਿਟੀ ਨਹੀਂ ਦੇਖਦਾ ਹੈ, ਰੇਟ ਦੇਖਦਾ। ਲਓ ਚੱਕੋ ਐਨਕਾਂ ਰੰਗ ਬਰੰਗੀਆਂ ਲੈਣੀਆਂ।
ਤੁਸੀਂ ਮਨਜੀਤ ਲੈ ਕੇ ਆਏ?
ਹਾਂ, ਨਾ ਮਨਜੀਤ ਤਾਂ ਅਰਮਾਨੀ ਦੀਆਂ ਲੈ ਕੇ ਆਇਆ।
ਹਾਂ, ਉਹ ਤਾਂ ਮਹਿੰਗੀਆਂ ਤੀਆਂ।
ਹਾਂ, ਇਹ ਤਾਂ ਬਾਈ ਨੇ, ਇਹਦੇ 5-10 ਰੁਪਏ ਦੀ ਹੋਊਗੀ। ਗੱਡੀ ਆਪਾਂ ਜੀ ਪਹਿਲਾਂ ਅੱਜ ਪਿੱਛੇ ਲਾਇਆ ਹੈ ਸੀ ਆਪਾਂ ਨੂੰ, ਤੇ ਉਹਦਾ ਵੀ ਆਪਾਂ ਟਾਈਮ ਬਦਲ ਕੇ ਆਉਣਾ। ਉੱਥੇ ਆਪਾਂ ਰੁਪਈਏ ਦੀ ਪਰਚੀ ਕੱਢੀ ਸੀ 1 ਯੂਰੋ ਦੀ, ਉਹ ਆਪਾਂ ਨੂੰ ਸਿਰਫ ਅੱਧੇ ਘੰਟੇ ਦੀ ਮਿਲੀ। ਤੇ ਹੁਣ ਪੈਸੇ ਹੋਰ ਪਾਉਣੇ ਆ ਤੇ ਉਹਦਾ ਟਾਈਮ ਵਧਾ ਕੇ ਆਉਣਾ ਜਾ ਕੇ। ਤੇ ਆਹ ਹੈ ਜੀ ਖਾਣੇ ਪੀਣੇ ਵਾਲੀ ਲੱਗੀ ਹੋਈ ਦੁਕਾਨ। ਲਓ ਜੀ, ਆਹ ਚੱਲਦੀਆਂ ਬੱਸਾਂ ਉਰੇ। ਚੱਲ ਹਰਲੀਨ।
ਇਹ ਲਿਖਿਆ ਵਾ ਜੀ, ਇਹਦਾ ਦੱਸਿਆ ਹੋਇਆ ਇਹਦੇ ਬਾਰੇ ਕਦੋਂ ਬਣਿਆ ਹੈ ਇਹ। ਇਹਦੇ ਵਿੱਚ 1000 ਤੋਂ ਵੱਧ ਦਾ ਤਕਰੀਬਨ ਕਮਰੇ ਨੇ ਇਹਦੇ ਵਿੱਚ, 1000 ਦੇ ਲਗਭਗ। 1328 ਤੋਂ ਲੈ ਕੇ 1707 ਈਸਵੀ ਤੱਕ, 13ਵੀਂ ਸਦੀ ਦਾ ਬਣਿਆ ਵਾ ਜੀ ਇਹ। ਬੜਾ ਪੁਰਾਣਾ ਬਣਿਆ ਹੋਇਆ ਇਹ। ਦੇਖ ਲਓ ਵੀ ਉਵੇਂ ਸੰਭਾਲ ਕੇ ਰੱਖਿਆ ਹੋਇਆ, ਆਪਣੇ ਵਾਲਿਆਂ ਵਾਂਗ ਨਹੀਂ ਇਹਦੀ ਢਾਹ ਭੰਨ ਨਹੀਂ ਕਰੀ, ਕੋਈ ਉਹ ਨਹੀਂ ਕਰਿਆ ਹੋਇਆ। ਤੇ ਉਵੇਂ ਦਾ ਉਵੇਂ ਉਹ ਪਿਆ ਇਹ। ਹੇਠਾਂ ਜਿਹੜਾ ਫਰਸ਼ ਲੱਗਿਆ ਸੀ ਉਸ ਟਾਈਮ ਦਾ ਇੱਟਾਂ ਦਾ, ਤੇ ਉਹ ਵੀ ਉਵੇਂ ਦਿਖਾਇਆ ਹੋਇਆ। ਤਾਂ ਹੀ ਉਰੇ ਤੋਂ ਬਹੁਤ ਦੂਰ ਦੂਰ ਤੇ ਆ ਦੇਖੋ, ਆਹ ਸਾਰੇ ਘੁੰਮਣ ਵਾਲੇ ਨੇ, ਇਹਨੂੰ ਦੇਖਣ ਵਾਲੇ ਆਏ ਹੋਏ ਨੇ ਆ ਜਿੰਨੇ ਵੀ ਖੜ੍ਹੇ ਨੇ, ਇਹ ਸਾਰੇ ਇਹਨੂੰ ਦੇਖਣ ਵਾਲੇ ਨੇ। ਸਕੂਲ ਦੇ ਜਵਾਕ ਨੇ ਤੇ ਬਜ਼ੁਰਗ ਵੀ ਆਉਂਦੇ ਨੇ। ਉੱਧਰ ਬਾਬਿਆਂ ਦਾ ਵੀ ਟੋਲਾ ਖੜ੍ਹਾ ਸੀ ਤੇ ਉਹ ਤਾਂ ਲੰਘ ਗਿਆ ਹੁਣ, ਨਹੀਂ ਤੁਹਾਨੂੰ ਦਿਖਾਉਣਾ ਸੀ, ਬਾਬੇ ਵੀ ਸੀ ਵਿੱਚ। ਜਿਵੇਂ ਆਪਣੇ ਲਾ ਲਓ ਵੀ ਉਹ ਵੀ ਗਾਣੇ ਤੀਰਥ ਯਾਤਰਾ ਪਰ ਨਿਕਲੇ ਵੇ ਹੋਣੇ, ਜਿਹੜੀਆਂ ਜਿਹੜੀਆਂ ਆਪਣੀਆਂ ਆਹ ਚੀਜ਼ਾਂ ਨੇ ਇਹਨਾਂ ਦੀਆਂ ਪੁਰਾਣੀਆਂ ਪੁਰਾਤਨ, ਉਹ ਦੇਖਣ ਆਏ ਹੋਣਗੇ। ਤੇ ਉਹ ਵੀ ਖੜ੍ਹੇ ਸੀ ਉਰੇ, ਤੇ ਉਹ ਤਾਂ ਹੁਣ ਹੈ ਨਹੀਂ ਗੇ, ਦਿਖਦੇ ਨਹੀਂ ਗੇ, ਨਹੀਂ ਤੁਹਾਨੂੰ ਦਿਖਾਉਣੇ ਸੀ। ਤੇ ਆਹ ਜਵਾਕ ਨੇ ਜਿਹੜੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਨੂੰ ਦਿਖਾਉਣ ਲੈ ਕੇ ਆਉਂਦੇ ਨੇ ਮੈਡਮਾਂ, ਜਿਵੇਂ ਆਪਣੇ ਇੰਡੀਆ ਜਾਂਦੇ ਹੁੰਦੇ ਸੀ ਆਪਣੇ ਟੂਰ। ਤੇ ਲਓ ਜੀ, ਆਪਾਂ ਆਪਣਾ ਗੱਡੀ ਦਾ ਟਾਈਮ ਆਪਣਾ ਹੋ ਗਿਆ ਜਿਹੜਾ ਕੱਢਿਆ ਸੀ ਉੱਥੇ ਰੁਪਈਏ ਦੀ ਪਰਚੀ ਕੱਢੀ ਸੀ, ਉਹਦਾ ਟਾਈਮ ਸੀ ਆਪਾਂ ਨੂੰ 11 ਵੱਜ ਕੇ 12 ਮਿੰਟ ਤੱਕ ਤਾਂ ਹੈ ਨਹੀਂ। ਲਓ ਜੀ, 11:10 ਹੋ ਗਏ, 2 ਮਿੰਟ ਰਹਿ ਗਏ। ਕਿਤੇ ਉੱਥੇ ਕੋਈ ਪੁਲਿਸ ਪਾਲਸ ਵਾਲਾ ਆਪਾਂ ਨੂੰ ਜੁਰਮਾਨਾ ਕਰ ਜੇ, ਤੇ ਪਹਿਲਾਂ ਆਪਾਂ ਟਾਈਮ ਬਦਲ ਦਈਏ ਜਾ ਕੇ। ਟਾਈਮ ਬਦਲਣਾ ਕਿਆ, ਉੱਥੇ ਮਸ਼ੀਨ 'ਚੋਂ ਪਰਚੀ ਕੱਢਣੀ ਪੈਂਦੀ, ਉਹ ਦੇਖੋ ਤੁਹਾਡੇ ਸਾਹਮਣੇ ਕੱਢਦੀ ਆ, ਉਹ ਦੇਖੋ ਕਿਵੇਂ ਪੈਸੇ ਪੈਂਦੇ ਨੇ ਤੇ ਪਰਚੀ ਨਿਕਲਦੀ ਉਹਦੇ ਮਸ਼ੀਨ 'ਚੋਂ ਵੀ ਕਿੰਨੇ ਵਜੇ ਬੰਦਾ ਨੇ ਪਰਚੀ ਕੱਢੀ ਆ ਤੇ ਕਿੰਨੇ ਵਜੇ ਤੱਕ ਵੈਲਿਡ ਆ ਇਹ। ਰੁਪਈਏ 'ਚ ਅੱਧਾ ਕੁ ਘੰਟਾ ਹੀ ਨਿਕਲਦੀ ਆ। ਤੁਸੀਂ ਲਾ ਲਓ ਵੀ ਇੰਡੀਆ ਦੇ 90 ਰੁਪਏ 'ਚ ਅੱਧਾ ਘੰਟਾ ਗੱਡੀ ਖੜ੍ਹਦੀ ਆ, ਐਡੀ ਮਹਿੰਗੀ ਪਾਰਕਿੰਗ ਉਰੇ। ਸਾਰੇ ਪਾਸੇ ਨਹੀਂ ਹੈ। ਚਲੋ ਜੀ, ਚਲੋ ਚੱਲੀਏ। Ah, allora si ha tirato via anche io, dai, niente. Va bene, grazie, dai. ਆ ਲਓ ਜੀ, ਇੱਕ ਆਪਾਂ ਨੂੰ ਬਾਬਾ ਦੇ ਗਿਆ ਪਰਚੀ, ਜਾਨੂੰ ਆਪਾਂ ਕੱਢ ਲਈ ਸੀ। ਆਪਣੇ ਵਾਲੀ ਦਾ ਟਾਈਮ ਆ 2 ਵੱਜ ਕੇ 38 ਮਿੰਟ ਤੱਕ, ਬਾਬੇ ਵਾਲੀ ਦਾ 2 ਵੱਜ ਕੇ 32 ਮਿੰਟ ਤੱਕ। ਬਾਬਾ ਕਹਿੰਦਾ ਮੈਂ ਚੱਲਿਆ, ਮੇਰਾ ਟਾਈਮ ਪਿਆ ਹਲੇ ਹੋਰ ਵੀ ਰੱਖ ਲਓ। ਜਾਨੂੰ ਮੈਂ ਕਿਹਾ ਜੀ ਮੈਂ ਤਾਂ ਹੁਣ ਕਲਿੱਕ ਕਰ ਲਈ ਬਾਬਿਆ। ਚੱਲ ਮੈਂ ਕੋਈ ਨਾ ਦੇ ਦੇ, ਤੇਰਾ ਧੰਨਵਾਦ। ਆਪਣੇ ਤਾਂ ਚਲੋ ਹੁਣ ਕੋਈ ਕੰਮ ਨਹੀਂ ਹੈ, ਆਪਾਂ ਪਹਿਲਾਂ ਕੱਢ ਲਈ। ਹੁਣ ਇਹ ਰੱਖਣੀ ਪੈਣੀ ਜੀ ਗੱਡੀ ਦੇ ਡੈਸ਼ਬੋਰਡ 'ਤੇ। ਇਹ ਮਤਲਬ ਕੋਈ ਪੁਲਿਸ ਵਾਲਾ ਆਵੇ। ਆਹ ਦੇਖੋ, ਆਹ ਪਹਿਲਾਂ ਵੀ ਰੱਖੀ ਹੋਈ ਇੱਕ ਆਪਾਂ ਨੇ, ਆਹ ਚੱਕ ਲੈਣੀ ਆ ਤੇ ਦੋ ਹੀ ਰੱਖ ਦੇਣੀ ਆ। ਆਪਾਂ 11 ਵਜੇ ਦੇ ਆਏ ਹਾਂ, 2 ਵੱਜ ਗਏ ਤੇ ਲੱਗ ਗਈ ਭੁੱਖ, ਹੁਣ ਕੋਈ ਖਾਂਦੇ ਆ। ਹਰਲੀਨ, ਤੇਰੇ ਜਿੱਡੀ ਬੋਤਲ ਆ ਪਈ, ਤੇਰੇ ਜਿੱਡੀ।
ਬਹੁਤ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਵੀ ਇੱਥੇ, ਨਹੀਂ ਗੁਰਪ੍ਰੀਤ? ਆਹ ਦੇਖ ਲਾ ਕਿੰਨੀ ਪੁਰਾਣੀ ਬਿਲਡਿੰਗ ਆ ਇਹ। ਇਹ ਮੈਂ ਕਿਹਾ ਉਹਦੇ ਨਾਲ ਦੀ, ਉਹ 1703 ਲਿਖਿਆ ਵਾ ਤਾਂ, 1703 ਦੀ ਹੈ ਬਣੀ ਹੋਈ। ਬਹੁਤ ਬਹੁਤ ਪੁਰਾਣਾ ਸ਼ਹਿਰ ਆ mantova।
ਉਹ ਦੇਖਿਆ ਟਾਈਮ ਪੀਸ ਬਣਾਇਆ ਵਾ ਉਹਦੇ, ਉਹ ਵੀ ਮਿਟ ਗਏ ਲਿਖੇ ਹੋਏ।
ਹਾਂ, ਆ ਮਾਰਕੀਟ ਵਾਲੇ ਇੱਥੇ ਹੀ ਛੱਡ ਗਿਆ ਅੱਧੇ ਤਾਂ। ਬਾਅਦ ਚ ਮੇਰੇ ਖਿਆਲ ਇਹ ਕਮਿਊਨ ਵਾਲੇ ਚੱਕਦੇ ਹੋਣਗੇ, ਸਫਾਈ ਕਰਦੇ ਹੋਣਗੇ। ਉਹ ਵੀ ਇੱਥੇ ਲੱਗੀ ਹੋਈ ਸੀ ਮਾਰਕੀਟ। ਆਹ ਹੋ ਗਈ ਚੱਕ ਸਾਰੀ। ਬਾਹਰ ਬੜਾ ਸੋਹਣਾ ਬਣਾਇਆ ਹੈ। ਕਿਆ ਹੁਣ ਕਿਆ ਦਿਖ ਗਿਆ ਫਰਿੱਜ 'ਚ ਤੈਨੂੰ? ਫਰਿੱਜ ਵਾਲਾ ਸਮਾਨ ਤਾਂ ਲੈਣਾ ਨਹੀਂ ਕੋਈ ਵੀ। ਕੌਫੀ ਪੀਣੀ ਆ ਹਰਲੀਨ? ਨਹੀਂ, ਤੂੰ ਕਿੱਥੇ ਪੀਂਦੀ ਆ ਕੌਫੀ? ਹੈਂ? ਤੇ ਇਹ ਤੋਂ ਬਾਅਦ ਲੋ ਜੀ, ਆਪਾਂ ਹੁਣ ਆਏ ਜੀ mantova ਤੋਂ ਮੁੜ ਕੇ, ਸ਼ਾਮ ਹੋ ਗਈ, ਸਾਰਾ ਦਿਨ ਆਪਣਾ ਅੱਜ ਉੱਥੇ ਹੀ ਲੱਗ ਗਿਆ। ਤੇ 2 ਸਾਲ ਹੋ ਗਏ ਜੀ, ਤੁਹਾਨੂੰ ਦੱਸਿਆ ਪੇਪਰਾਂ ਨੂੰ ਆਪਣੇ ਮੈਂ ਦਿੱਤੇ ਹੋਏ ਨੂੰ। ਤੇ 2 ਸਾਲ ਬਾਅਦ ਵੀ ਉਹਨਾਂ ਨੇ ਫੇਰ ਮਿੱਠੀ ਗੋਲੀ ਦੇ ਕੇ ਤੋਰਤਾ। ਕਹਿੰਦੇ ਵੀ 3 ਹਫ਼ਤੇ ਬਾਅਦ ਚੈੱਕ ਕਰਿਓ ਤੇ ਮੈਸੇਜ ਆਊ ਤੁਹਾਡੇ ਕੋਲ। ਤੇ ਬਾਕੀ ਹੁਣ ਦੇਖਦੇ 3 ਹਫ਼ਤੇ ਬਾਅਦ ਵੀ ਆਉਂਦਾ ਜਾਂ ਨਹੀਂ ਮੈਸੇਜ, ਨਹੀਂ ਫਿਰ ਵਕੀਲ ਕਰਨਾ ਪਊ। ਤੇ ਚਲੋ ਤੁਹਾਨੂੰ ਦੱਸਾਂਗੇ ਵੀ ਆਉਂਦਾ ਜਾਂ ਨਹੀਂ ਮੈਸੇਜ, ਨਹੀਂ ਆਇਆ ਤੇ ਵਕੀਲ ਤਾਂ ਆਪਾਂ ਫਿਰ ਕਰਨਾ ਆ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।